ਤਾਂ ਉਧਰ ਬੀਤੇ ਕੁਝ ਦਿਨ ਪਹਿਲਾਂ ਸਮਰਾਲਾ ਦੇ ਨਜ਼ਦੀਕੀ ਪਿੰਡ ਬੌਂਦਲੀ ਦੀ ਚੁਣੀ ਗਈ ਨਵੀਂ ਪੰਚਾਇਤ ਦੇ ਪੰਜ ਪੰਚਾਂ ਨੇ ਪਿੰਡ ਦੇ ਨਵੇਂ ਚੁਣੇ ਸਰਪੰਚ ਲਾਗਰ ਸਿੰਘ ਦੇ ਖਿਲਾਫ ਇੱਕ ਸ਼ਿਕਾਇਤ ਸਥਾਨਕ ਐਸਡੀਐਮ ਅਤੇ ਬੀਡੀਪੀਓ ਮਾਛੀਵਾੜਾ ਨੂੰ ਦਿੱਤੀ ਸੀ, ਜਿਸ ਦੇ ਵਿੱਚ ਦਰਖਾਸਤਕਾਰਾਂ ਨੇ ਕਿਹਾ ਸੀ ਕਿ ਪਿੰਡ ਦੇ ਨਵੇਂ ਸਰਪੰਚ ਲਾਗਰ ਸਿੰਘ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਪਿੰਡ ਦੀ ਸ਼ਾਮਲਾਟ ਜਗ੍ਹਾ ਵਿੱਚ ਗੈਰ ਕਾਨੂੰਨੀ ਢੰਗ ਦੇ ਨਾਲ ਦਰਖਤਾਂ ਨੂੰ ਪਟਵਾ ਦਿੱਤਾ ਹੈ ਤੇ ਸ਼ਿਕਾਇਤ ਉੱਤੇ ਪ੍ਰਸ਼ਾਸਨ ਵੱਲੋਂ ਵੀ ਕੋਈ ਠੋਸ ਕਾਰਵਾਈ ਨਹੀਂ ਹੋਈ ਹੈ। ਤੇ ਹੁਣ ਇਹ ਮਾਮਲਾ ਕਾਫੀ ਗਰਮਾ ਗਿਆ ਤਾਂ ਦਰਖਾਸਤਕਾਰਾਂ ਨੇ ਇਸ ਮਾਮਲੇ ਵਿੱਚ ਕਾਰਵਾਈ ਨਾ ਹੁੰਦੀ ਦੇਖ ਕੇ ਕਾਰਵਾਈ ਦੀ ਮੰਗ ਕੀਤੀ ਹੈ। ਇਸ ਮੌਕੇ ਪਿੰਡ ਦੇ ਪੰਚਾਂ ਦੇ ਨਾਲ ਕੁਝ ਪਿੰਡ ਨਿਵਾਸੀ ਵੀ ਮੌਜੂਦ ਨੇ ਤੇ ਸੰਬੰਧੀ ਐਸਡੀਐਮ ਸਮਰਾਲਾ ਰਜਨੀਸ਼ ਅਰੋੜਾ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਕਿਹਾ ਹੈ ਕਿ ਦਰਖਾਸਤ ਪਿੰਡ ਦੀ ਪੰਚਾਇਤ ਜ਼ਮੀਨੀ ਉੱਪਰੋਂ ਪੁੱਟੇ ਦਰਖਤਾਂ ਸੰਬੰਧੀ ਮਾਮਲਾ ਹੈ। ਇਸ ਤੇ ਕਾਰਵਾਈ ਕਰਨ ਸੰਬੰਧੀ ਬੀਡੀਪੀਓ ਲੁਧਿਆਣਾ ਨੂੰ ਲਿਖ ਕੇ ਭੇਜ ਦਿੱਤਾ ਹੈ ਤੇ ਜੋ ਵੀ ਸੰਬੰਧੀ ਦੋਸ਼ੀ ਪਾਇਆ ਜਾਵੇਗਾ, ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮਾਮਲਾ ਇਹ ਹੈ ਜੀ, ਆਪਣੇ ਪਿੰਡ ਬੌਂਦਲੀ ਦੇ ਪੰਚਾਇਤ ਦੀ ਜ਼ਮੀਨ ਦੇ ਵਿੱਚੋਂ ਸਰਪੰਚ ਮਲਾਗਰ ਸਿੰਘ ਨੇ ਜੀ ਦਰਖਤ, ਹਰੇ ਭਰੇ ਦਰਖਤ ਵੱਢ ਦਿੱਤੇ ਹਨ। ਅਸੀਂ ਜਦੋਂ ਉਹਨਾਂ ਨੂੰ ਰੋਕਣ ਗਏ, ਸਾਨੂੰ ਮਤਲਬ ਮਾੜਾ ਚੰਗਾ ਬੋਲੇ ਨੇ ਜੀ, ਤੇ ਕਹਿੰਦੇ ਜੋ ਕਰਨਾ ਤੁਸੀਂ ਕਰ ਲਓ, ਅਸੀਂ ਤਾਂ ਪੱਟਣੇ ਦੀ ਪੱਟ ਤੇ ਜੀ।
ਤੁਸੀਂ ਵੀ ਪੰਚ ਹੋ, ਤੁਹਾਡੀ ਕੋਈ ਸਹਿਮਤੀ ਵਗੈਰਾ ਨਹੀਂ ਲਿੱਤੀ ਗਈ?
ਨਹੀਂ, ਕੋਈ ਸਹਿਮਤੀ ਨਹੀਂ ਸਾਡੀ, ਕੁਛ ਨਹੀਂ ਸੁਣਵਾਈ ਹੁੰਦੀ, ਨਾ ਕੋਈ ਸੁਣਦੇ ਨਹੀਂ।
ਇਹ ਦਰਖਤ ਵੱਢੇ ਕਿਸ ਤਰ੍ਹਾਂ ਗਏ ਨੇ ਜੀ?
ਆਪਣੀ ਮਰਜ਼ੀ ਨਾਲ ਕੋਈ ਮਤਾ ਨਹੀਂ ਪਾਇਆ ਜੀ, ਕਰੇਨ ਨਾਲ ਉਹਨਾਂ ਨੇ ਪੱਟ ਕੇ ਜੀ ਉਹ ਵੇਚਤੇ ਜੀ।
ਹਾਂਜੀ, ਇਹ ਜਿਹੜਾ ਮਤਲਬ ਹੋਇਆ ਵਾ ਕੰਮ ਤੇ ਮਤਾ ਸੀਗਾ ਢੇਰਾਂ ਦਾ ਸੀਗਾ, ਮਤਲਬ ਪੱਲੇ ਚੱਕਣ ਦਾ ਹੀ, ਤੇ ਇਹਨਾਂ ਨੇ ਉਹ ਢੇਰ ਵੀ ਚੁਕਾਏ ਨੇ, ਮਤਲਬ ਫਿਰ ਵੀ ਇਹਨਾਂ ਨੇ ਹਰੇ ਦਰਖਤ ਖੜੇ ਪੂਰੇ ਪੂਰੀਆਂ ਗੇਲੀਆਂ ਮਤਲਬ ਜਿਹੜੀਆਂ ਸੀਗੀਆਂ ਕੱਟ ਕਟਾ ਕੇ ਤਿੰਨ ਚਾਰ ਟੈਂਪੂ ਭਰ ਕੇ ਇਹਨਾਂ ਨੇ ਪਤਾ ਨਹੀਂ ਲੱਗਣ ਦਿੱਤਾ ਵੀ ਕਦੋਂ ਇਹਨਾਂ ਨੇ ਉਹ ਕਰ। ਜਦੋਂ ਅੱਜ ਜਾ ਕੇ ਅਸੀਂ ਮੌਕੇ ਤੇ ਉਹਨਾਂ ਨੂੰ ਰੋਕਿਆ ਤੇ ਸਮਕੇ ਉੱਤੇ ਵੀ ਉਹਨਾਂ ਦੇ ਉਹ ਕਹਿੰਦੇ ਆ ਵੀ ਹਾਂਜੀ ਦੱਸੋ ਤੁਹਾਨੂੰ ਕੀ ਮਰਜ਼ ਵਾ, ਕੀ ਬਿਮਾਰੀ ਆ। ਤੇ ਫਿਰ ਉਹ ਕਹਿੰਦੇ ਆ ਵੀ ਤੁਸੀਂ ਜਿਹੜਾ ਕੁਛ ਕਰਨਾ ਕਰ ਲਓ, ਰਪਟ ਦੇਣੇ ਆ ਰਪਟ ਦੇ ਲਓ, ਜੋ ਕੁਛ ਤੁਹਾਤੋਂ ਹੁੰਦਾ ਕਰ ਲਓ, ਵੀ ਅਸੀਂ ਇੱਕੜੇ ਵੇਚਣੇ ਆ।
ਮੈਂ ਉਸ ਦਿਨ ਉੱਥੇ ਹੈ ਹੀ ਨਹੀਂ ਸੀਗਾ। ਮੇਰੀ ਕੋਈ ਵੀਡੀਓ ਵਿਖਾਉਣ ਜਾਂ ਮੈਂ ਕਿਸੇ ਨੂੰ ਕਿਹਾ ਹੋਵੇ ਹਨਾ ਵੀ ਮੈਂ ਇਹਨੇ ਦਰਖਤ ਪਟਾਏ ਨੇ ਜਾਂ ਮਸ਼ੀਨ ਵਾਲਾ ਕੋਈ ਵੀ ਬੰਦਾ ਕਹਿ ਰਿਹਾ ਹਨਾ, ਆਪਾਂ ਦੇਣ ਜਾ ਰਹੇ। ਉਸ ਦਿਨ ਸਾਡੇ ਪਿੰਡ ਜੋਤੀ ਮੁੰਡਾ ਸੀਗਾ, ਕਾਨੂੰ ਪਟਵਾਰੀ ਨਾਲ ਸੀਗੇ, ਹਾਜ਼ਰੀ ਲਈ ਲੱਗੀ ਸੀ, ਉੱਥੇ ਕੈਮਰੇ ਦੇ ਸਾਹਮਣੇ ਆਇਆ ਜਾਂ ਉੱਥੇ 2 ਵਜੇ ਤੋਂ ਲੈ ਕੇ ਸਾਡਾ 6 ਵਜੇ ਤੱਕ ਮਿੰਤੀ ਦਾ ਕੰਮ ਚੱਲਦਾ ਰਿਹਾ। ਜਦੋਂ ਮੈਂ ਗਿਆ ਉੱਥੇ ਦਰਖਤ ਪੱਟਣ ਤੇ ਉੱਥੇ ਪਹੁੰਚਿਆ ਤਾਂ ਜੇਸੀਬੀ ਲੱਗੀ ਸੀ, ਇੱਕ ਦਰਖਤ ਸਾਗਵਾਨ ਦਾ ਖੜਾ, ਉਹ ਜਾ ਕੇ ਚੈੱਕ ਵੀ ਕਰ ਸਕਦਾ, ਉਹਦੇ ਥੱਲੇ ਟੋਆ ਵੀ ਦਿੱਤਾ। ਜਾ ਕੇ ਮੈਂ ਰੋਕਿਆ, ਮੈਂ ਗਿਰਿਆ ਵੀ ਆ ਤੇ ਡਿੱਗਣ ਤੇ ਡਿੱਗਣ ਦੇ ਨਾਲ ਮੈਂ ਇਹ ਵੀ ਕਿਹਾ, ਮੈਂ ਭਰਾਵਾ ਮੇਰੇ ਤੇ ਤਾਂ ਪਹਿਲਾਂ ਹੀ ਬਹੁਤ ਲੱਗਦਾ, ਮੈਂ ਮੇਰੇ ਤੇ ਪਰਚਾ ਨਾ ਕਰਾ ਦੇ, ਤੁਸੀਂ ਦਰਖਤ ਪੱਟਣ ਨੂੰ ਕਿਹਨੇ ਕਿਹਾ ਰਿਹਾ ਹਨਾ, ਕਿਹਨੇ ਕਿਹਾ? ਉੱਥੇ ਬਹੁਤ ਬੰਦੇ ਖੜੇ ਸੀ, ਜਿਹੜਾ ਹੈਪੀ ਪੰਚ ਆ ਉਹ ਉੱਥੇ ਮੌਜੂਦ ਖੜਾ ਸੀ, ਉਹ ਵੀ ਰੋਕ ਸਕਦਾ ਵੀ ਭਾਈ ਦਰਖਤ ਕਿਹਨੇ ਪੱਟਣ ਨੂੰ ਤੁਹਾਨੂੰ ਕਿਹਾ।
ਦੇਖੋ, ਸ਼ਿਕਾਇਤ ਇੱਕ ਆਈ ਸੀ ਪੰਚਾਇਤ ਵੱਲੋਂ, ਪਰ ਕਿਉਂਕਿ ਇਹ ਪਿੰਡ ਦੀ ਜ਼ਮੀਨ ਦਾ ਮਸਲਾ ਸੀ, ਪੰਚਾਇਤੀ ਲੈਂਡ ਦਾ ਮਸਲਾ ਸੀ, ਸੋ ਇਹਦੀ ਇਨਕੁਆਇਰੀ ਕਰਨ ਲਈ ਮੈਂ ਡਿਸਟ੍ਰਿਕਟ ਲੈਵਲ ਤੇ ਡੀਡੀਓਪੀ ਨੂੰ ਮਾਰਕ ਕਰ ਦਿੱਤੀ ਗਈ ਹੈ। ਐਜ਼ ਜੋ ਵੀ ਰਿਪੋਰਟ ਆਏਗੀ, ਜੇ ਸਰਪੰਚ ਦੋਸ਼ੀ ਪਾਇਆ ਜਾਂਦਾ ਤਾਂ ਉਸ ਅਨੁਸਾਰ ਜਿਹੜੀ ਨਿਯਮਾਂ ਅਨੁਸਾਰ ਕਾਰਵਾਈ ਜਿਹੜੀ ਹੈ ਸੰਬੰਧਿਤ ਵਿਭਾਗ ਵੱਲੋਂ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸੋ ਦੱਸ ਦਈਏ ਕਿ ਮਾਮਲਾ ਸਮਰਾਲਾ ਦੇ ਬੌਂਦਲੀ ਤੋਂ ਹੈ, ਜਿੱਥੇ ਕਿ ਗੈਰ ਕਾਨੂੰਨੀ ਢੰਗ ਦੇ ਨਾਲ ਪੁੱਟੇ ਦਰਖਤਾਂ ਦਾ ਮਾਮਲਾ ਜਿਹੜਾ ਕਿ ਗਰਮਾਉਂਦਾ ਨਜ਼ਰ ਆ ਰਿਹਾ ਹੈ, ਜਿੱਥੇ ਕਿ ਪਿੰਡ ਬੌਂਦਲੀ ਦੇ ਪੰਚਾਂ ਨੇ ਐਸਡੀਐਮ ਅਤੇ ਬੀਡੀਪੀਓ ਤੋਂ ਕਾਰਵਾਈ ਦੀ ਮੰਗ ਕੀਤੀ ਹੈ। ਜੇ ਦੂਸਰੇ ਪਾਸੇ ਮੌਜੂਦਾ ਸਰਪੰਚ ਦੀ ਗੱਲ ਕੀਤੀ ਜਾਵੇ ਤਾਂ ਉਸਨੇ ਕਿਹਾ ਕਿ ਉਸਦੇ ਵੱਲੋਂ ਕੋਈ ਵੀ ਹੈ ਜੀ ਸਟੇਟਮੈਂਟ ਹੈ ਜਿਹੜੀ ਕਿ ਪੰਚਾਂ ਨੂੰ ਨਹੀਂ ਦਿੱਤੀ ਗਈ ਹੈ। ਤਾਂ ਜੇਕਰ ਪ੍ਰਸ਼ਾਸਨ ਦੀ ਗੱਲ ਕੀਤੀ ਜਾਵੇ ਤਾਂ ਐਸਡੀਐਮ ਨੇ ਕਿਹਾ ਹੈ ਕਿ ਮਾਮਲਾ ਜਿਹੜਾ ਕਿ ਪਿੰਡ ਦੀ ਜ਼ਮੀਨ ਦੇ ਨਾਲ ਸੰਬੰਧਿਤ ਹੈ, ਤਾਂ ਇਸ ਬਾਬਤ ਹੈ ਜਿਹੜਾ ਕਿ ਬੀਡੀਪੀਓ ਨੂੰ ਲੁਧਿਆਣਾ ਜਿਹੜੀ ਕਿ ਚਿੱਠੀ ਲਿਖ ਦਿੱਤੀ ਹੈ। ਉਸ ਤੋਂ ਬਾਅਦ ਉਹਨਾਂ ਕਿਹਾ ਕਿ ਜਿਸ ਵੀ ਵਿਅਕਤੀ ਦਾ ਵਿੱਚ ਜਿਹੜਾ ਕਿ ਇਸ ਦੇ ਰੋਲ ਹੋਵੇ ਤਾਂ ਉਸ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।